ਉਹ ਨਹੀਂ ਯਾਰ, ਉਹ ਨਹੀਂ ਯਾਰ, ਮੈਂ ਖਿਲਾਉਣਾ, ਉਹ ਮੈਂ ਖਿਲਾਉਣਾ।
ਲਾਈਟ ਕਦੇ ਵਾਸਤੇ ਲਾਈ ਆ?
ਲਾਈਟ ਤਾਂ ਲਾਈ ਹੈ ਭੈਣੇ, ਤੁਸੀਂ ਇਹ ਕਿੱਦਾਂ ਇੱਦਾਂ ਕਾਹਤੋਂ ਤੁਸੀਂ?
ਕੀ ਕਰੋਗੇ ਤੁਸੀਂ ਆ ਕੇ?
ਹਾਂਜੀ, ਬਾਹਰ ਬੁਲਾ ਲਓ ਬੀਬੀ ਉਹਨਾਂ ਨੂੰ।
ਛੱਡ ਕੇ ਨਾ ਮੁੰਡੇ ਨੂੰ ਲਿਆ ਬਾਰੇ ਬਸ ਗੱਲ ਕਰ।
ਤੁਸੀਂ ਗੱਲ ਕਰ ਲਓ।
ਕੋਈ ਗੱਲ ਨਹੀਂ ਸਾਡੀ, ਸਾਡੀ ਕੋਈ ਗੱਲ ਨਹੀਂ ਹੈਗੀ, ਉਹਦੀ ਰੋਲਾ ਗਾ ਦੂਜਾ ਸਣਾ ਗਾ।
ਬਾਪੂ ਨੂੰ ਬਾਹਰ ਲੈ ਕੇ ਜਾਓ, ਬਾਪੂ ਨੂੰ। ਉਰੇ ਗੱਲੇ ਨਹੀਂ ਹੋਣੀ।
ਕੋਈ ਗੱਲ ਹੀ ਨਹੀਂ ਹੈਗੀ।
ਉਰੇ ਗੱਲੇ ਨਹੀਂ ਹੋਣੀ।
ਛੱਡੋ ਹੱਥ, ਛੱਡੋ ਹੱਥ, ਛੱਡੋ ਹੱਥ, ਹੱਥ ਛੱਡੋ, ਸਾਡੀ ਮਾਂ ਨੇ ਕੋਈ।
ਓਏ ਸਾਡੀ ਵੀ ਮਾਂ ਹੀ ਲੱਗਦੀ ਹੈ, ਮਾਂ ਹੀ ਲੱਗਦੀ ਹੈ। ਲੈ ਕੇ ਜਾਓ। ਰੁਕੋ ਤੁਸੀਂ ਪਹਿਲਾਂ, ਪਰੇ ਹੋ ਕੇ ਖੜੋ ਇੱਕ ਮਿੰਟ। ਭੈਣ ਮੇਰੀ ਹੈ, ਅਸੀਂ ਤੁਹਾਡੇ ਲਈ ਭੈਣੇ ਤੁਹਾਡੇ ਘਰ ਚ ਪ੍ਰੀਤ ਭੈਣੇ ਉਸ ਕਮਰੇ
ਸਮਾਨ ਹੀ ਹੈ ਜੀ, ਇਹ ਜੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਗੱਲ ਸਮਝ ਰਹੇ ਹੋ।
ਜੀ। ਚਲੋ ਭੈਣੇ, ਚਲੋ ਭੈਣੇ, ਚਲੋ ਚਲੋ ਚਲੋ। ਇੱਕ ਭੈਣ ਇਹ ਗੱਲ ਸਮਝ ਰਹੀ ਆ, ਅਦਰਵਾਈਜ਼ ਮਤਲਬ ਵੀਰ ਤਾਂ ਗੁੱਸਾ ਕਰੀ ਜਾਂਦਾ। ਆਪ ਜੀ ਨੇ ਦੇਖਿਆ ਕਦੇ ਇਸ ਭੈਣ ਨੂੰ?
ਨਹੀਂ।
ਕਦੇ ਕਿਸੇ ਮਹੱਲੇ ਭੈਣੇ ਤੁਸੀਂ ਦੇਖਿਆ? ਕਿਉਂ ਨਹੀਂ ਆਏ ਤੁਸੀਂ ਬਾਹਰ ਭੈਣੇ ਕਦੇ?
ਦੋਸਤੋ, ਦੋ ਦਿਨ ਪਹਿਲਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਰੱਖੀ ਸੀ ਜੋ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ ਤੋਂ ਵੀਰ ਸਤਪਾਲ ਸਿੰਘ ਖਰੋੜ, ਜਿਨ੍ਹਾਂ ਨੂੰ ਕਿ ਪਾਲ ਖਰੋੜ ਦੇ ਨਾਮ ਦੇ ਨਾਲ ਤੁਸੀਂ ਜਾਣਦੇ ਹੋ, ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਕਿਉਂਕਿ ਉਹ ਕਾਰਜ ਜੋ ਕਿ ਪਾਲ ਖਰੋੜ ਦੁਆਰਾ ਅਤੇ ਆਪਣਾ ਫਰਜ਼ ਸੇਵਾ ਸੁਸਾਇਟੀ ਦੁਆਰਾ ਕੀਤਾ ਜਾਂਦਾ ਹੈ, ਉਹ ਕਾਰਜ ਹੁੰਦਾ ਹੈ ਜਿਸ ਦੇ ਵਿੱਚ ਕਿ ਆਪਣੇ ਵੀ ਮੁੱਖ ਮੋੜ ਜਾਂਦੇ ਨੇ, ਪਰ ਇਹਨਾਂ ਵੱਲੋਂ ਬੇਹੱਦ ਉਹਨਾਂ ਲੋਕਾਂ ਦੀ ਮਦਦ ਵੀ ਕੀਤੀ ਜਾਂਦੀ ਹੈ ਅਤੇ ਅਜਿਹੇ ਪਰਿਵਾਰਾਂ ਨੂੰ ਰੈਸਕਿਊ ਵੀ ਕੀਤਾ ਜਾਂਦਾ ਹੈ, ਜਿੱਥੇ ਕਿ ਪਟਿਆਲਾ ਤੋਂ ਇੱਕ ਪਰਿਵਾਰ ਰੈਸਕਿਊ ਕੀਤਾ ਸੀ, ਜੋ ਕਿ ਅਠਤਾਲੀ ਮਿੰਟ ਦੀ ਵੀਡੀਓ ਤੁਸੀਂ ਦੇਖੀ ਆ ਅਤੇ ਸੰਗਤ ਦੇ ਬਹੁਤ ਸਾਰੇ ਕਮੈਂਟ ਮੈਸੇਜ ਆ ਰਹੇ ਸਨ ਕਿ ਉਸ ਦੇ ਵਿੱਚ ਅੱਗੇ ਕੀ ਹੋਇਆ। ਸੋ ਉਸ ਵੀਡੀਓ ਦਾ ਅਗਲਾ ਪਾਰਟ ਤੁਸੀਂ ਅੱਜ ਦੇਖੋਗੇ। ਸੋ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਦੋਸਤੋ ਨਾਲ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਤੋਂ ਇਲਾਵਾ ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਕੁਝ ਦੋਸਤਾਂ ਦਾ ਕਹਿਣਾ ਸੀ ਕਿ ਇਸ ਪਰਿਵਾਰ ਨੂੰ ਇਹਨਾਂ ਦੀ ਹਾਲਤ ਤੇ ਹੀ ਛੱਡ ਦੇਣਾ ਚਾਹੀਦਾ ਸੀ। ਤਾਂ ਦੋਸਤੋ, ਬਿਮਾਰੀ ਵੱਧਦੇ ਵੱਧਦੇ ਵੱਧ ਜਾਂਦੀ ਹੈ, ਜੋ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਕਾਰਜ ਕੀਤਾ ਜਾਂਦਾ ਹੈ। ਪੂਰੀ ਸੁਸਾਇਟੀ ਵੱਲੋਂ ਉਹਨਾਂ ਦਾ ਸਾਥ ਦਿੱਤਾ ਗਿਆ, ਪੂਰੇ ਮੁਹੱਲੇ ਦੁਆਰਾ ਸਾਥ ਦਿੱਤਾ ਗਿਆ, ਕਿਉਂਕਿ ਇਹ ਪਰਿਵਾਰ ਦੀ ਜੋ ਹਾਲਤ ਸੀ ਬਹੁਤ ਜ਼ਿਆਦਾ ਚਿੰਤਾਜਨਕ ਸੀ। ਪੂਰੇ ਤਰੀਕੇ ਦੇ ਨਾਲ ਸਮਾਜ ਨਾਲੋਂ ਟੁੱਟਿਆ ਪਿਆ ਇਹ ਪਰਿਵਾਰ ਸੀ, ਜਿਸ ਦੇ ਨਾਲ ਕੋਈ ਵੀ ਹੋਰ ਘਟਨਾ ਘਟ ਸਕਦੀ ਸੀ, ਜਿਸ ਤੋਂ ਪਹਿਲਾਂ ਹੀ ਇਸ ਪਰਿਵਾਰ ਨੂੰ ਰੈਸਕਿਊ ਕਰਕੇ ਇਹਨਾਂ ਦੀ ਮਦਦ ਕੀਤੀ ਗਈ। ਸੋ ਆਪਣੇ ਵਿਚਾਰ ਇਸ ਬਾਰੇ ਜ਼ਰੂਰ ਕਰਨਾ। ਜੇਕਰ ਤੁਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਅਤੇ ਵੀਰਪਾਲ ਖਰੋੜ ਦੇ ਇਸ ਕਾਰਜ ਤੋਂ ਪ੍ਰਭਾਵਿਤ ਹੋ, ਉਹਨਾਂ ਦੇ ਨਾਲ ਤੁਸੀਂ ਸਪੋਰਟ ਦੇ ਵਿੱਚੋਂ, ਤਾਂ ਕਮੈਂਟਾਂ ਦੇ ਵਿੱਚ ਯੈਸ ਜ਼ਰੂਰ ਟਾਈਪ ਕਰਨਾ ਤੇ ਜੇਕਰ ਤੁਹਾਡੇ ਕੋਈ ਹੋਰ ਵਿਚਾਰ ਨੇ ਤਾਂ ਨੋ ਟਾਈਪ ਕਰਕੇ ਆਪਣੇ ਵਿਚਾਰ ਲਿਖਣਾ। ਆਓ ਦੇਖੋ ਇਹ ਅੱਗੇ ਵੀਡੀਓ।
ਘੰਟਾ ਲੇਟ ਚੁਕਾਵਾਂਗੇ।
ਉਹ ਕਹਿਤਾ ਮੈਂ ਬਾਪੂ ਜੀ ਨੂੰ।
ਸਾਰੇ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਹਾਲ 'ਚ, ਇਹਨਾਂ ਨੂੰ ਬਾਹਰ ਅੱਗੇ ਹਾਲ 'ਚ ਸਾਰਿਆਂ ਨੂੰ ਲੈ ਜਾਓ, ਆਪਣੇ ਨੂੰ ਸਾਰਿਆਂ ਨੂੰ। ਠੀਕ ਹੈ ਜੀ। ਇੱਦਾਂ ਨਾ ਕਰੋ, ਸਾਡੇ ਤੇ ਯਕੀਨ ਰੱਖੋ ਪਲੀਜ਼।
ਬੇਟੀ ਕਿੱਥੇ ਮੇਰੀ?
ਬੇਟੀ ਵੀ ਆਪਣੇ ਕੋਲੇ ਨੇ, ਵੀਰਾ ਵੀ, ਸਾਰਾ ਪਰਿਵਾਰ ਇਕੱਠਾ। ਆਪ ਆਪ ਆ- ਉਹ ਵੀ ਉਰੀ ਹੈ। ਆਪ ਜੀ ਨੂੰ ਤਾਂ ਉਰੇ ਛੱਡਿਆ ਵੀ ਘਰ ਵੀ ਆਪਣਾ ਉਰੇ, ਤਾਂ ਨਹੀਂ ਤੁਹਾਨੂੰ ਲੈ ਕੇ ਗਏ। ਆਪ ਜੀ ਸਾਡੇ ਤੇ ਯਕੀਨ ਕਰੋ ਪਲੀਜ਼, ਤੁਸੀਂ ਮੇਰੇ ਤੇ ਯਕੀਨ ਕਰੋ, ਮੇਰੇ ਸਿਰ ਤੇ ਹੱਥ ਰੱਖ ਕੇ ਯਕੀਨ ਕਰੋ ਪਲੀਜ਼, ਮੇਰੇ ਯਕੀਨ ਮੰਨੋ। ਤੁਹਾਡੇ ਨਾਲ ਗਲਤ ਨਹੀਂ ਕੁਝ ਹੋ ਰਿਹਾ। ਤੁਹਾਡੇ ਨਾਲ ਇੰਨਾ ਪ੍ਰੋਮਿਸ ਕਰਦੇ, ਤੁਹਾਡੇ ਨਾਲ ਦੇਖੋ ਤੁਹਾਨੂੰ ਬੱਚੇ ਕੁੱਟਦਾ ਰਿਹਾ, ਕੁੱਟ ਕੇ ਤੁਹਾਨੂੰ ਗਲੀ 'ਚ ਲੈ ਕੇ ਆਉਂਦਾ ਰਿਹਾ ਕਿ ਨਹੀਂ ਲੈ ਆਉਂਦਾ ਰਿਹਾ? ਤੁਸੀਂ ਉਸ ਚੀਜ਼ ਕਰਕੇ ਉਹ ਤੁਹਾਡੇ ਨਾਲ ਗੁੱਸਾ ਕਰਦੇ ਨੇ, ਪਤਾ ਨਹੀਂ ਕਿਸ ਗੱਲ ਦਾ ਗੁੱਸਾ, ਤੁਹਾਨੂੰ ਕੁੱਟੀ ਜਾਂਦੇ ਨੇ, ਅੰਦਰੇ ਮਾਰੀ ਜਾਂਦੇ ਨੇ, ਨਾ ਬੱਚੇ ਨੂੰ ਬਾਹਰ ਨਿਕਲਣ ਦਿੰਦੇ ਨੇ। ਉਹ ਕੀ ਸੀਨ ਕੀ ਆ ਜੀ ਇਹ ਮੈਨੂੰ ਦੱਸੋ ਪਹਿਲਾਂ, ਕਿਉਂ ਨਹੀਂ ਬੱਚਿਆਂ ਨੂੰ ਬਾਹਰ ਜਾਣ ਦਿੰਦੀ ਬੇਬੇ?
ਆਪ ਹੀ ਨਹੀਂ ਨਿਕਲਦੇ ਯਾਰ, ਉਹਨਾਂ
ਕੀ ਚੱਕਰ ਕੀ ਹੈ ਜੀ? ਕਿਉਂ ਉਸ ਭੈਣ ਸਮਝਦਾਰ ਆ ਹਜੇ ਭੈਣ, ਉਹ ਜਿਹੜਾ ਬੇਟਾ ਤੁਹਾਡਾ ਛੋਟਾ ਉਹ ਤਾਂ ਉਹਨੂੰ ਦਿਮਾਗੀ ਪ੍ਰੋਬਲਮ ਹੈਗੀ ਆ ਜੀ। ਇਹ ਕੀ ਹੋ ਕੀ ਗਿਆ ਜੀ ਐਡਾ ਕੀ ਡਰ ਕਾਹਤੋਂ ਆ?
ਕੋਈ ਦਿਮਾਗ ਦੀ ਪ੍ਰੋਬਲਮ।
ਇਹ ਡਰ ਕਾਹਤੋਂ ਆ ਤੁਹਾਨੂੰ ਫਿਰ ਇੰਨਾ ਜੀ ਡਰ ਕਾਹਤੋਂ ਆ? ਕੋਈ ਕੀ ਚੱਕਰ ਕੀ ਬਾਪੂ ਜੀ? ਤੁਹਾਡੀ ਕੋਈ ਪ੍ਰਾਪਰਟੀ ਨਹੀਂ ਖੋਹੰਦਾ, ਕੋਈ ਤੁਹਾਡਾ ਘਰ ਨਹੀਂ ਖੋਹੰਦਾ, ਕੋਈ ਤੁਹਾਡੇ ਪੈਸੇ ਨਹੀਂ ਖੋਹੰਦਾ ਜੀ। ਆਪ ਜੀ ਸਾਡੇ ਤੇ ਯਕੀਨ ਕਰੋ ਪਲੀਜ਼, ਅਸੀਂ ਇੱਕ ਜ਼ਿੰਮੇਵਾਰ ਇਨਸਾਨ ਹਾਂ, ਤੁਹਾਡੇ ਪੈਰਾਂ 'ਚ ਬਹਿ ਕੇ ਗੱਲ ਇਹ ਕਹਿ ਦੇਣੇ ਲਓ, ਬਸ ਇਦੋਂ ਉੱਪਰ ਦੀ ਕੁਝ ਨਹੀਂ ਕਹਿ ਸਕਦੇ ਜੀ।
ਤੁਸੀਂ ਧੰਨਵਾਦ ਕਰੋ ਸਮਾਂ।
ਬਾਪੂ ਜੀ ਸਮਝਦਾਰ ਨੇ। ਔਰ ਦੂਜੀ ਗੱਲ ਜੀ, ਇੱਕ ਵਾਰੀ ਨਾ ਦੋ ਕੁ ਭੈਣਾਂ ਆਉਣ, ਇੱਕ ਇੱਕ ਬੰਦਾ ਆ ਜਾਣ, ਮਾੜਾ ਆਪਾਂ ਇੱਕ ਵਾਰੀ ਘਰੇ ਅੰਦਰ ਕੈਮਰੇ ਨਾਲ ਦੇਖ ਲਈਏ ਜੀ। ਦੂਜੀ ਗੱਲ ਫਿਰ ਪੁਲਿਸ ਨੂੰ ਬੁਲਾ ਕੇ ਆਪਾਂ ਇਹਨੂੰ ਲੋਕ ਲਾ ਦਈਏ ਇਦਾਂ ਹੀ, ਤਲਾਸ਼ੀ ਆਪਾਂ ਦੋ ਦਿਨਾਂ ਬਾਅਦ ਪੁਲਿਸ ਨੂੰ ਕਰਵਾ ਦਾਂਗੇ। ਸੰਗਤ ਜੀ ਅਸੀਂ ਪਟਿਆਲੇ ਹਾਂ ਜੀ, ਔਰ ਧੰਨਵਾਦ ਸਾਰੇ ਸਾਰੇ ਮਹੱਲਾ ਵਾਸੀਆਂ ਦਾ, ਬੀਬੀਆਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਸਾਥ ਦਿੱਤਾ। ਆਪ ਜੀ ਨੇ ਹਾਲਾਤ ਦੇਖ ਲਏ, ਕਿਉਂਕਿ ਪਹਿਲਾਂ ਤਾਂ ਕਨਫਿਊਜ਼ਨ ਸੀਗੀ ਜੀ ਵੀ ਪਤਾ ਨਹੀਂ ਅੰਦਰ ਦੇ ਹਾਲਾਤ ਕੀ ਨੇ। ਤੁਸੀਂ ਦੇਖੋ ਵੀ ਪਿਛਲੇ ਤੀਹ ਸਾਲਾਂ ਦਾ ਕੂੜਾ ਕਰਕਟ ਅੰਦਰ ਲਿਫਾਫਿਆਂ 'ਚ ਭਰਿਆ ਪਿਆ ਔਰ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਨੇ। ਜਦੋਂ ਅਸੀਂ ਰਸੋਈ ਬਾਰੇ ਗੱਲ ਕੀਤੀ, ਉਹ ਕਹਿੰਦਾ ਵੀ ਸਾਡੇ ਬਾਪ ਨੇ ਸਾਨੂੰ ਬਾਥਰੂਮ ਹੀ ਨਹੀਂ ਬਣਾ ਕੇ ਦਿੱਤਾ। ਉਹ ਆਪਣੇ ਫਾਦਰ ਦੇ ਨਾਲ ਗੁੱਸਾ ਨੇ, ਇਸ ਕਰਕੇ ਬਜ਼ੁਰਗਾਂ ਨੂੰ ਮਾਰਦੇ ਨੇ। ਔਰ ਮਾਰਨ ਤੋਂ ਬਾਅਦ ਬੇਬੇ ਨੇ ਸਾਰਾ ਸਿਸਟਮ ਜਿਹੜਾ, ਬੇਬੇ ਨੇ ਇਹ ਪ੍ਰੋਬਲਮ ਕੀਤੀ ਵੀ ਆ, ਬੇਬੇ ਜੀ ਨੂੰ ਮਾਨਸਿਕ ਕੋਈ ਪ੍ਰੋਬਲਮ ਆ। ਔਰ ਉਸ ਤੋਂ ਬਾਅਦ ਬੇਬੇ ਜੀ ਨੇ ਨਾ ਬੇਟੀ ਨੂੰ ਬਾਹਰ ਨਿਕਲਣ ਦੇਣਾ, ਨਾ ਬੇਟੇ ਨੂੰ, ਨਾ ਵੱਡੇ ਵੱਡਾ ਬੇਟਾ ਕਦੇ ਕਦੇ ਜਾਂਦਾ, ਉਹੀ ਨੌਕਰੀ ਕਰਦਾ ਜੀ। ਔਰ ਅਸੀਂ ਦੱਸਣਾ ਚਾਹੁੰਦੇ ਜਿਹੜੇ ਮਹਾਰਾਜਾ ਜਿਹੜਾ ਪਰਿਵਾਰ ਹੈ ਦੱਸਿਆ ਕਹਿੰਦੇ ਸੀ ਉਹਨਾਂ ਦੇ ਵਿੱਚੋਂ ਆ ਜੀ।
ਹਾਂਜੀ, ਉਹ ਉੱਥੇ ਨੌਕਰੀ ਕਰਦੇ ਸੀਗੇ ਜੀ।
ਨੌਕਰੀ ਕਰਦੇ ਸੀ।
ਉੱਥੇ ਨੌਕਰੀ
ਫਾਦਰ ਸਾਹਿਬ ਕਿਲਾ ਚੌਂਕ ਦੇ ਵਿੱਚ ਨੌਕਰੀ ਕਰਦੇ ਸੀ।
ਜੋਤ ਇਹਨਾਂ ਦੇ ਫਾਦਰ
ਜਿਹੜੇ ਬਾਪੂ ਜੀ ਬਾਹਰ ਬੈਠੇ ਨੇ, ਉਹਨਾਂ ਦਾ ਨਾਮ ਨਾਮ ਕੀ ਹੈ ਇਹਨਾਂ ਦਾ?
ਨਾ ਤਾਂ
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਗੁਰਦੀਪ ਸਿੰਘ।
ਗੁਰਦੀਪ ਸਿੰਘ, ਠੀਕ ਹੈ ਜੀ। ਇਹਨਾਂ ਦੇ ਫਿਰ ਬ- ਬੱਚਿਆਂ ਦੇ ਨਾਮ ਤਾਂ ਤੁਹਾਨੂੰ ਪਤਾ ਹੀ ਨਹੀਂ ਹੋਣੇ ਜੀ।
ਦੇਖੇ ਨਹੀਂ, ਕਦੇ ਪਹਿਲੀ ਵਾਰ ਦੇਖੇ ਜੀ, ਕਦੇ ਦਿਖੇ ਹੀ ਨਹੀਂ।
ਅਸੀਂ ਤਾਂ ਦੇਖੇ ਪਹਿਲੀ ਵਾਰ।
ਆ ਪਹਿਲੀ ਵਾਰੀ ਆ ਮੁੰਡਾ ਤੇ ਆਹ ਕੁੜੀ ਅੱਜ ਅੱਜ ਦੇਖੇ।
ਪਹਿਲੀ ਵਾਰ ਦੇਖੇ।
ਤੁਸੀਂ ਤਾਂ ਬਿਲਕੁਲ ਨਾਲੇ ਬਾਈ ਜੀ ਦਾ ਨਾਲ ਗਵਾਂਢੀ।
ਮੇਰਾ ਨਾਲ ਮੇਰਾ ਘਰ ਹੈ। ਸਾਡੇ ਤੋਂ ਜਦੋਂ ਇਹਨਾਂ ਨੇ ਮਕਾਨ ਬਣਾਇਆ ਸੀਗਾ ਨਾ, ਨਾਲ ਵਾਲਾ ਵੀ ਬਣਾਇਆ ਸੀਗਾ।
ਠੀਕ ਹੈ ਜੀ।
ਉਦੋਂ ਸਾਡੇ ਤੋਂ ਪਾਣੀ ਲਿਆ ਸੀ ਇਹਨਾਂ ਨੇ।
ਅੱਛਾ ਜੀ।
ਮੋਟਰ ਦਾ ਤੁਹਾਨੂੰ ਤੋਂ ਲਿਆ ਸੀਗਾ।
ਠੀਕ ਹੈ ਜੀ।
ਪਹਿਲਾਂ ਮੇਰੇ ਕੋਲ ਕੋਲ ਆਏ ਸੀਗੇ, ਫਿਰ ਇਹਨਾਂ ਤੋਂ ਲਿਆ ਪਾਣੀ।
ਜੀ।
ਅਹ ਮੇਰਾ ਘਰ ਅੱਗੇ ਆ ਇੱਕ ਇੱਕ ਛੱਡ ਕੇ।
ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਲੋਕ ਹੀ ਲਾ ਲਿਆ।
ਲਓ ਕੇ ਲਾ
ਆਹ ਮਕਾਨ ਵੇਚਿਆ ਨਾਲ ਵਾਲਾ ਵਧੀਆ।
ਮੈਂ ਬਕਵਾਇਆ ਸੀ ਇਹਨਾਂ ਦਾ ਮਕਾਨ।
ਬਹੁਤ ਬੁਰੇ ਹਾਲਾਤ ਨੇ ਪ੍ਰਧਾਨ ਜੀ, ਤੁਸੀਂ ਅੰਦਰ ਗਏ ਹੋ?
ਦਾ ਹੀ ਬੰਦਾ ਸੀ, ਉਹਨੂੰ ਮਕਾਨ ਫਿਰ ਉਹਨਾਂ ਨੇ ਆਹ
ਅੰਦਰ ਨਹੀਂ ਗਏ ਜੀ
ਜਿੱਦਣ ਮੈਨੂੰ ਮਿਲਿਆ ਵੀ ਇਹ ਰਸਤੇ 'ਚ ਜਦ ਨੌਕਰੀ ਕਰਦਾ ਸੀਗਾ,
ਮਕਾਨ
ਜੀ ਠੀਕ ਹੈ ਜੀ।
ਸ਼ਰਾਬੀ ਹੋਇਆ ਹੋਇਆ। ਮੈਂ ਕਿਹਾ ਵੀ ਹੁਣ ਤੈਨੂੰ ਬਈ ਇਹ ਭਾਈ ਸਾਨੂੰ ਤਾਂ ਦੇਖਣਾ ਪੈਣਾ ਇੱਧਰ ਕੀ ਹਾਲਾਤ ਬਣਾਏ ਪਏ ਨੇ, ਤਾਂ ਮੂਹਰੇ ਵੀ ਆਹ ਪਰਦਾ ਜਿਹਾ ਲਾਤਾ ਹਰੇ ਰੰਗ ਦਾ।
ਜੀ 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 ਬਿਲਕੁਲ।
ਤੇ ਕਹਿੰਦਾ ਅਹ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਂ ਟਾਲ ਗਿਆ।
ਅੱਛਾ ਜੀ, ਅੱਛਾ ਜੀ।
ਤੇ ਹੁਣ ਤੁਸੀਂ ਆ ਹੀ ਗਏ ਆ, ਹੁਣ ਦੇਖ ਹੀ ਲਿਆ ਹਿਸਾਬ ਕਿਤਾਬ।
ਔਰ ਸੰਗਤ ਜੀ, ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ ਜੀ, ਉੱਥੇ ਆਸ਼ਰਮ ਜਿਹੜਾ ਆਪ ਜੀ ਦੀ ਸਪੋਰਟ ਨਾਲ ਚੱਲ ਰਿਹਾ, ਇਦਾਂ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਲਈ, ਇਦਾਂ ਦੇ ਵੀਰਾਂ ਦੀ, ਔਰ ਜਿਹੜਾ ਆਪ ਜੀ ਦੀ ਸਾਥ ਨਾਲ ਦੁਆਵਾਂ ਦੇ ਨਾਲ ਅੱਜ ਇਹ ਕਾਰਜ ਕੀਤਾ ਗਿਆ। ਸਾਰੇ ਨਗਰ ਦਾ ਹੀ ਅਸੀਂ ਸਭ ਤੋਂ ਵੱਡਾ ਯੋਗਦਾਨ ਮੰਨਦੇ ਹਾਂ ਮਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਮਤਲਬ ਤਕੜੇ ਹੋ ਕੇ ਜਿਹੜਾ ਸਾਥ ਦਿੱਤਾ। ਨਹੀਂ ਕਈ ਵਾਰੀ ਕੀ ਹੁੰਦਾ, ਮਹੱਲਾ ਨਿਵਾਸੀ ਵੀ ਡਰ ਜਾਂਦੇ ਨੇ। ਚਲੋ ਪਹਿਲਾਂ ਨਹੀਂ ਹਿੰਮਤ ਪੈਂਦੀ, ਜੇ ਆਪਾਂ ਗੱਲ ਕਰੀਏ ਵੀਰ ਦੀ, ਇਕੱਲੇ ਇਨਸਾਨ ਦੀ ਕਦੇ ਹਿੰਮਤ ਨਹੀਂ ਪੈਂਦੀ ਕਿਸੇ ਦੇ ਘਰੇ ਜਾਣ ਦੀ, ਵੀ ਬੀਬੀਆਂ ਨਾਲ ਗਲ ਪੈ ਜਾਣ ਜਾਂ ਕੋਈ ਇਲਜ਼ਾਮ ਨਾ ਲਾ ਦੇਣ ਜਾਂ ਕੋਈ ਕ੍ਰਿਮੀਨਲ ਨਾ ਹੋਣ। ਇਸ ਕਰਕੇ ਜਦੋਂ ਸਾਰਾ ਮਹੱਲਾ ਇਕੱਠਾ ਹੋ ਜਾਂਦਾ, ਫਿਰ ਮਜ਼ਬੂਤ ਜਿਹੜੀ ਤਾਕਤ ਬਣ ਗਈ। ਤਾਂ ਕਰਕੇ ਅੱਜ ਅਸੀਂ ਆਪ ਜੀ ਨੂੰ ਘਰ ਦਿਖਾਉਂਦੇ ਹਾਂ। ਤੁਸੀਂ ਦੇਖੋ ਅੰਦਰ ਜਿਹੜਾ ਕੂੜਾ ਕਰਕਟ ਆ, ਕਦੇ ਵੀ ਬਾਹਰ ਬੰਦਾ ਲੈਣ ਨਹੀਂ ਆਇਆ। ਦੂਜੀ ਗੱਲ, ਇਹਨਾਂ ਦੇ ਗੇਟ ਦੇ ਵਿੱਚ ਕਦੇ ਵੀ ਦੋਜੀ ਖੜਾ ਨਹੀਂ ਕਿਸੇ ਨੇ ਦੇਖਿਆ। ਔਰ ਇਹ ਬੱਚੇ ਪੜ੍ਹਦੇ ਨੇ, ਪੜ੍ਹੇ ਲਿਖੇ ਨੇ
ਨਾ ਕੋਈ ਦੋਧੀ, ਨਾ ਸਬਜ਼ੀ ਵਾਲਾ, ਨਾ ਰੇਹੜੀ ਵਾਲਾ, ਨਾ ਕੋਈ ਸਬਜ਼ੀ ਵਾਲਾ, ਨਾ ਕੋਈ ਕੂੜੇ ਵਾਲਾ, ਨਾ ਕੋਈ ਵੀ ਨਹੀਂ ਕਦੇ ਆਇਆ।
ਨਾ ਕੋਈ ਪਰਚੂਨ ਵਾਲਾ ਜੀ,
ਹਾਂ,
ਜੀ।
ਕੋਈ ਪਰਚੂਨ ਵਾਲਾ ਵੀ ਨਹੀਂ
ਔਰ ਬਾਪੂ ਜੀ ਕਦੇ ਕਦੇ ਇਸ ਮੰਜੇ ਤੇ ਬਾਹਰ ਉਰੇ ਪੈਂਦੇ ਨੇ ਜੀ। ਉਹ ਦਰਅਸਲ ਗੁੱਸ
ਆ ਮੰਜਾ ਦੇਖ ਲਓ ਕੀ ਹਾਲ ਹੋਇਆ ਪਿਆ ਇਹਦਾ।
ਗਰਮ ਗਰਮੀਆਂ ਦੇ ਵਿੱਚ
ਉਹ ਗੁੱਸਾ ਹੀ ਬਾਪੂ ਨਾਲ ਨੇ
ਹਾਂ
ਇੱਥੇ ਪੈਂਦੇ ਨੇ ਜਾਂ ਪੱਖਾ ਲਾਇਆ ਹੁੰਦਾ, ਪੱਖੇ ਦੀ ਸਾਨੂੰ ਤਾਂ ਆਵਾਜ਼ ਆਉਂਦੀ ਹੈ ਜੀ।
ਜੀ ਬਿਲਕੁਲ।
ਹਾਂ।
ਔਰ ਹੁਣ ਤੁਸੀਂ ਦੇਖਿਆ ਸਾਰੀ ਸੰਗਤ ਨੇ, ਅਸੀਂ ਆਪ ਜੀ ਨੂੰ ਇੱਕ ਵਾਰੀ ਅੰਦਰ ਦੇ ਹਾਲਾਤ ਦਿਖਾਉਂਦੇ ਆ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ, ਸਾਡੇ ਨੰਬਰਾਂ ਤੇ ਜ਼ਰੂਰ ਸੰਪਰਕ ਕਰੋ। ਤੁਹਾਡੇ ਆਲੇ ਦੁਆਲੇ ਐਸੇ ਬਹੁਤ ਵੀਰ ਹੋਣੇ ਜਿਨ੍ਹਾਂ ਨੂੰ ਹਜੇ ਵੀ ਲੋੜ ਆ, ਐਸੇ ਭੈਣ ਭਰਾ ਹੋਣੇ ਜਿਹੜੇ ਘਰਾਂ 'ਚ ਕੈਦ ਨੇ। ਆਪਾਂ ਇਕੱਠੇ ਹੋ ਕੇ ਉਹਨਾਂ ਨਾਲ ਖੜਨਾ, ਥੋੜ੍ਹੀ ਜਿਹੀ ਹਿੰਮਤ ਕਰਨੀ ਪਊਗੀ, ਤਕੜੇ ਹੋ ਕੇ ਜਿਹੜਾ ਇਹ ਕਾਰਜ ਆਪਣੇ ਭੈਣ ਭਰਾਵਾਂ ਨਾਲ ਆਪਾਂ ਨੂੰ ਖੜਨਾ ਪਊਗਾ। ਤੁਸੀਂ ਆਓ, ਅਸੀਂ ਆਪ ਜੀ ਨੂੰ ਇੱਕ ਇਹ ਘਰ ਦਿਖਾਉਂਦੇ ਆ ਔਰ ਫਿਰ ਅਗਲਾ ਜਿਹੜਾ ਪ੍ਰੋਸੈਸ ਆ, ਅਗਲੀ ਜਿਹੜੀ ਇਹਨਾਂ ਦੀ ਜ਼ਿੰਦਗੀ ਆ, ਉਹ ਆਪਾਂ ਆਸ਼ਰਮ ਦੇ ਵਿੱਚ ਬੀਬੀ ਜੀ ਨੂੰ ਲੈ ਗਏ ਔਰ ਉਹਨਾਂ ਦੇ ਬੱਚਿਆਂ ਨੂੰ ਲੈ ਗਏ, ਦੋ ਬੇਟੇ ਔਰ ਬੇਟੀ ਨੂੰ। ਔਰ ਜਿਹੜੇ ਬਾਪੂ ਜੀ ਨੇ ਉਹ ਆਪਣੇ ਕੋਲੇ, ਕਿਉਂਕਿ ਬਾਪੂ ਜੀ ਦਿਮਾਗੀ ਬਿਲਕੁਲ ਸਹੀ ਨੇ। ਬਾਪੂ ਜੀ ਨੂੰ ਘਰੋਂ ਕੱਢਿਆ ਜਾਂਦਾ, ਹੁਣ ਵੀ ਉਹਨਾਂ ਨੇ ਜਿਹੜਾ ਇੱਕ ਘੰਟਾ ਗੇਟ ਨਹੀਂ ਖੋਲ੍ਹਿਆ, ਉਹ ਬਾਪੂ ਕਰਕੇ ਨਹੀਂ ਖੋਲ੍ਹਿਆ ਵੀ ਤੂੰ ਇਹਨਾਂ ਨੂੰ ਕਿਉਂ ਲੈ ਕੇ ਆਇਆ। ਉਹਨਾਂ ਨੂੰ ਲੱਗਦਾ ਸੀ ਵੀ ਬਾਪੂ ਹੀ ਇਹ ਸਾਰਾ ਜਿਹੜਾ ਕੁਝ ਕਰਵਾ ਰਿਹਾ, ਪਰ ਬਾਪੂ ਜੀ ਦਿਮਾਗੀ ਸਹੀ ਨੇ, ਪੜ੍ਹੇ ਲਿਖੇ ਨੇ, ਨੌਕਰੀ ਕੀਤੀ ਆ। ਉਹਨਾਂ ਨੂੰ ਆਪਾਂ ਕੋਸ਼ਿਸ਼ ਕਰਾਂਗੇ ਵੀ ਇਸ ਘਰ ਦੇ ਵਿੱਚ ਸਟੇਅ ਕਰਵਾਈਏ, ਲਵੇ ਲਾਉਣ ਜ਼ਿੰਮੇਵਾਰੀ ਦੇ ਕੇ, ਕਿਉਂਕਿ ਘਰ ਦੇ ਵਿੱਚ ਜ਼ਿੰਮੇਵਾਰੀ ਹੁੰਦੀ ਆ। ਹੁਣ ਇਹ ਨਹੀਂ ਪਤਾ ਅੰਦਰ ਕੀ ਚੀਜ਼ ਪਈ ਆ, ਹੋ ਸਕਦਾ ਇਹਨਾਂ ਦੀ ਕੋਈ ਐਸੇ ਡਾਕੂਮੈਂਟ ਪਏ ਹੋਣ, ਕੋਈ ਚੋਰੀ ਕਰ ਲੇ, ਹੋ ਸਕਦਾ ਕੋਈ ਪੈਸੇ ਪੈਸੇ ਤਾਂ ਸਾਨੂੰ ਨਹੀਂ ਲੱਗਦੇ ਵੀ ਨਹੀਂ ਹੋਣ ਇੱਦਾਂ ਦੇ ਹੋਣਗੇ, ਕਿਉਂਕਿ ਅਕਾਊਂਟ ਦੇ ਵਿੱਚ ਜਿਹੜੀ ਪੈਨਸਲ ਪੈਂਦੀ ਹੋਊਗੀ। ਬਾਕੀ ਫਿਰ ਵੀ ਆਪਾਂ ਪੁਲਿਸ ਨੂੰ ਬੁਲਾ ਕੇ ਇਸ ਘਰ ਦੀ ਸਾਰੇ ਪਰਿਵਾਰ ਦੀ ਤਲਾਸ਼ੀ ਜਿਹੜਾ ਇੱਥੋਂ ਲੈਣੀ ਆ। ਆਪਾਂ ਇੱਦਾਂ ਨਹੀਂ ਖੋਲ੍ਹਣਾ, ਆਪਾਂ ਇਹਨੂੰ ਇੱਦਾਂ ਹੀ ਬੰਦ ਕਰਨਾ। ਪੁਲਿਸ ਨੂੰ ਬੁਲਾ ਕੇ ਕੱਲ੍ਹ ਜਦੋਂ ਵੀ ਆਪਣਾ ਸਮਾਂ ਲੱਗਦਾ ਤਾਂ ਆਪਾਂ ਅੰਦਰ ਐਂਟਰ ਹੋਵਾਂਗੇ। ਤੁਹਾਨੂੰ ਅਸੀਂ ਇੱਕ ਵਾਰੀ ਘਰ ਦਿਖਾਉਂਦੇ ਹਾਂ, ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਉਹ ਭੈਣ ਔਰ ਜਿਹੜਾ ਭਰਾ ਕਿਸ ਹਾਲਾਤਾਂ 'ਚ ਰਹਿੰਦੇ ਹੋਣਗੇ। ਜੇਕਰ ਅਸੀਂ ਉਸ ਭੈਣ ਨਾਲ ਗੱਲ ਕੀਤੀ, ਭੈਣ ਬੜੀ ਸਮਝਦਾਰ ਲੱਗੀ ਜੀ। ਉਹਨਾਂ ਨੇ ਬੜੇ ਮਤਲਬ ਜਦੋਂ ਮੈਂ ਆਪਣੀ ਪਛਾਣ ਪੱਤਰ ਦਿਖਾਤਾ, ਆਪਣਾ ਕਾਰਡ, ਤਾਂ ਉਹਨਾਂ ਨੇ ਮਤਲਬ ਬੜੀ ਸਮਝਦਾਰੀ ਨਾਲ ਮੇਰੇ ਨਾਲ ਗੱਲ ਕੀਤੀ। ਆਪ ਜੀ ਨੇ ਦੇਖਿਆ, ਉਹਨਾਂ ਦਾ ਜਿਹੜਾ ਭਰਾ ਛੋਟਾ ਉਹ ਬੜਾ ਅਗਰੈਸਿਵ ਹੁੰਦਾ ਸੀ। ਉਹ ਕਹਿੰਦੀ ਵੀ ਵੀਰੇ ਇਹਨਾਂ ਨੂੰ ਗੁੱਸਾ ਆਉਂਦਾ।
ਜਿਹੜਾ ਵੱਡਾ ਸੀਗਾ ਉਹ ਉਹ ਤੁਹਾਡੇ ਸਾਹਮਣੇ ਆ ਜੀ, ਉਹ ਇਕੱਲਾ ਬਾਹਰ ਜਾਂਦਾ ਸੀ ਔਰ ਬਾਪੂ ਜੀ ਨੂੰ ਬਾਹਰ ਕੱਢਿਆ ਜਾਂਦਾ ਸੀ। ਹੁਣ ਇਹ ਸੀਨ ਕੀ ਹੋਇਆ, ਕੀ ਨਹੀਂ ਹੋਇਆ, ਕਿਉਂ ਇੰਨੀ ਤਕਲੀਫ ਦੇ ਵਿੱਚ ਇਹ ਪਰਿਵਾਰ ਪਹੁੰਚ ਗਿਆ, ਇਹ ਤਾਂ ਸਾਨੂੰ ਨਹੀਂ ਪਤਾ, ਪਰ ਆਪਾਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੀਏ। ਐਦਾਂ ਜਿਹੜੇ ਕਲੋਨੀ ਨੇ, ਮਹੱਲਾ ਵਾਸੀਆਂ ਨੇ ਮਦਦ ਕੀਤੀ, ਐਦਾਂ ਤਕੜੇ ਹੋ ਕੇ ਆਪਾਂ, ਤੁਸੀਂ ਸਾਨੂੰ ਜ਼ਰੂਰ ਬੁਲਾਓ, ਅਸੀਂ ਜ਼ਰੂਰ ਆਵਾਂਗੇ ਇੱਦਾਂ ਦੇ ਪਰਿਵਾਰਾਂ ਨਾਲ ਖੜਨ ਲਈ ਔਰ ਇਹਨਾਂ ਨੂੰ ਆਪਣੇ ਕੋਲੇ ਰੱਖ ਕੇ ਇਲਾਜ ਕੀਤਾ ਜਾਊਗਾ। ਤੁਸੀਂ ਦੇਖਿਓ ਆਉਣ ਵਾਲਾ ਮਹੀਨਾ ਦੋ ਮਹੀਨੇ 'ਚ ਇਸ ਘਰ ਦੇ ਹਾਲਾਤ ਕੀ ਹੋਣਗੇ। ਰੰਗ ਹੋ ਜਾਊਗਾ ਘਰੇ, ਦੁਬਾਰੇ ਉਹੀ ਚਹਿਲ ਪਹਿਲ ਹੋ ਜਾਊਗੀ, ਬਾਹਰ ਵੀ ਵਿਚਰਨਗੇ, ਲੋਕਾਂ 'ਚ ਸਮਾਜ 'ਚ ਜਾਣਗੇ। ਭੈਣ ਸਾਡੀ ਪੜ੍ਹੀ ਲਿਖੀ ਆ, ਕਿਉਂਕਿ ਜਦੋਂ ਅਸੀਂ ਐਂਟਰ ਹੋਏ ਅੰਦਰ ਬੁੱਕਾਂ ਪਈਆਂ, ਪਰ ਇਹ ਹਾਲਾਤ ਸਾਡੇ ਪੰਜਾਬ ਦੇ ਹੁੰਦੇ ਜਾ ਰਹੇ ਨੇ। ਇਹਦਾ ਇੱਕ ਜ਼ਿੰਮੇਵਾਰ ਸਾਡੇ ਰਿਸ਼ਤੇ ਨਾਤੇ ਇੰਨੇ ਕੁ ਕਮਜ਼ੋਰ ਹੋ ਗਏ, ਜੇਕਰ ਅੱਜ ਰਿਸ਼ਤੇਦਾਰ ਆਉਂਦੇ ਹੁੰਦੇ ਤਾਂ ਇਹ ਹਾਲਾਤ ਨਾ ਹੁੰਦੇ, ਪਰ ਹੋ ਸਕਦਾ ਰਿਸ਼ਤੇਦਾਰ ਵੀ ਕੋਸ਼ਿਸ਼ ਕਰਦੇ ਹੁੰਦੇ ਵੀ ਅਸੀਂ ਇੱਥੇ ਆਈਏ, ਹੋ ਸਕਦਾ ਬੇਬੇ ਨੇ ਆਉਣ ਨਾ ਦਿੱਤੇ ਹੋਣ। ਜਦੋਂ ਅਸੀਂ ਅੰਦਰ ਐਂਟਰ ਹੋਏ ਤਾਂ ਬੱਚੋ ਉਸ ਵੀਰ ਨੇ ਇੱਕ ਫੋਨ ਕੀਤਾ ਕਿਸੇ ਨੂੰ ਵੀ ਤੁਸੀਂ ਜਲਦੀ ਆ ਜਾਓ, ਸਾਡੇ ਘਰੇ ਬੰਦੇ ਆ ਗਏ। ਉਹਨਾਂ ਨੇ ਫੋਨ ਕੀਤਾ ਇੱਥੋਂ, ਤਾਂ ਕੋਈ ਨਾ ਕੋਈ ਰਿਸ਼ਤੇਦਾਰ ਆਉਣਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਨੂੰ ਵੀ ਉੱਥੇ ਬੁਲਾਵਾਂਗੇ। ਬਾਕੀ ਸੰਗਤ ਜੀ ਤੁਸੀਂ ਦੇਖ ਰਹੇ ਹੋ ਜਿਹੜੇ ਸਾਰੇ ਜਿਹੜੇ ਇਹ ਥੈਲੇ ਨੇ, ਇਹਨਾਂ ਦੇ ਵਿੱਚ ਗੰਦਗੀ ਆ, ਕੀ ਆ, ਕਿੱਥੇ ਪੈਂਦੇ ਨੇ। ਪੰਜ ਜੀ ਘਰ ਦੇ ਵਿੱਚ, ਸਾਨੂੰ ਤਾਂ ਬੈੱਡ ਇੱਕ ਮਿਲਿਆ ਜੀ, ਇੱਕ ਮੰਜਾ ਉੱਧਰ, ਪੰਜ ਜੀ ਕਿੱਥੇ ਪੈਂਦੇ ਨੇ ਇਹਦਾ ਕੋਈ ਕੁਛ ਨਹੀਂ, ਨਾ ਕੋਈ ਟੀਵੀ ਦਾ ਪ੍ਰਬੰਧ ਆ, ਨਾ ਕੋਈ ਬਿਜਲੀ ਦਾ ਪ੍ਰਬੰਧ ਇੱਥੇ। ਔਰ ਇੱਦਾਂ ਹੀ ਤੀਹ ਸਾਲ ਜਿਹੜੇ ਕੱਢ ਤੇ ਆਹ ਦੇਖੋ ਕਿੱਦਾਂ ਇਹ ਵੀਰਾਂ ਨੇ ਜਿਹੜਾ ਭੈਣਾਂ ਨੇ ਸਾਰਾ ਘਰ ਬੁਲਾਓ। ਇੱਧਰ ਵੀ ਦਿਖਾਇਆ ਸੀ ਸੰਗਤ ਨੂੰ, ਮੈਂ ਕਹੂੰਗਾ ਇੱਕ ਵਾਰੀ ਚੜ੍ਹ ਕੇ ਉੱਪਰ ਸੰਗਤ ਨੂੰ ਇੱਧਰ ਵੀ ਪ੍ਰਧਾਨ ਜੀ ਦਿਖਾਇਆ ਜਾਵੇ। ਇਹਦੇ ਵਿੱਚ ਕੀ ਖਾਂਦੇ ਨੇ ਜੀ, ਇਹਦੇ ਵਿੱਚ ਕੀ ਆ, ਇਹਦਾ ਬੁੱਕਸ ਨੇ, ਇਹਦੇ ਵਿੱਚ ਮੂੰਗਫਲੀ ਆ ਜੀ, ਇਹਦੇ ਵਿੱਚ ਸੰਗਤ ਜੀ ਮੂੰਗਫਲੀ ਭਰੀ ਵੀ ਆ, ਇੱਕ ਮੂੰਗਫਲੀ ਦੇ ਸਿਰ ਤੇ ਟਾਈਮ ਕੱਟੀ ਜਾਂਦੇ ਨੇ ਜੀ। ਤੁਸੀਂ ਅਸੀਂ ਪਹਿਲਾਂ ਵੀ ਬਹੁਤ ਘਰਾਂ 'ਚ ਦੇਖਿਆ, ਇੱਕ ਲੇਜ਼ ਦੇ ਪੈਕਟ ਨਾਲ ਸਾਰਾ ਸਾਰਾ ਦਿਨ ਬੰਦਾ ਕੱਢ ਦਿੰਦਾ ਜੀ, ਪਤਾ ਨਹੀਂ ਕਿਵੇਂ ਦਾ ਜੀਵਨ ਬਣ ਜਾਂਦਾ ਜੀ। ਵਾਹਿਗੁਰੂ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ। ਬਾਪੂ ਜੀ ਇਹ ਕਮਰੇ 'ਚ ਤੁਸੀਂ ਇੰਨਾ ਕੁਛ ਕਾਹਤੋਂ ਭਰਤਾ ਕਿ ਬੇਬੇ ਨੇ ਭਰਿਆ ਜੀ?
ਓ ਯਾਰ ਇਹਦਾ ਇਕੱਠਾ ਕਰਕੇ ਉਧਰ ਨੂੰ ਜਾਣਾ ਹੈ।
ਕਿੱਧਰ ਨੂੰ ਜੀ?
ਉਹ ਇੱਕ ਕੋਠੀ ਦੂਜੇ ਪਾਸੇ ਲਈ ਹੋਈ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਪੂ ਜੀ ਬੇਬੇ ਤੁਸੀਂ ਤਾਂ ਸਮਝਦਾਰ ਹੋ, ਖਰਾਬ ਕਰਿਆ ਵਾ ਬੇਬੇ ਨੇ, ਇੰਨਾ ਕਹਿਣੇ 'ਚ ਰੱਖਿਆ ਵਾ।
ਉਹਨੇ ਕੰਮ ਖਰਾਬ ਕਰਿਆ ਹੋਇਆ।
ਦੇਖੋ ਅੱਗੇ ਤਾਂ ਹੋ, ਆ ਦੇਖੋ, ਆ ਦੇਖੋ ਰਸੋਈ ਦੇ ਵਿੱਚ ਨਹਾਉਂਦੇ ਨੇ, ਰਸੋਈ 'ਚ
ਆਹ ਦੇਖੋ ਇੱਧਰ।
ਇਹਨਾਂ ਦੇ ਵਿੱਚ ਪਤਾ ਨਹੀਂ ਕੀ ਕੂੜਾ ਕਰਕਟ ਕੀ ਕੁਛ ਹੈ ਜੀ, ਕੁਛ ਨਹੀਂ ਪਤਾ ਲੱਗ ਰਿਹਾ ਜੀ। ਇੱਧਰ ਤਾਂ ਬਹੁਤ ਗੰਦਗੀ ਹੋਣੀ, ਬਾਥਰੂਮ ਪਤਾ ਨਹੀਂ ਕਿੰਨੇ ਸਾਲ ਹੋ ਗਏ।
ਆ ਆ ਇੱਕ ਮੰਜਾ ਇੱਧਰ ਅੱਗੇ।
ਹੋ ਜਾਓ ਜੀ, ਹੋ ਜਾਓ, ਹੋ ਜਾਓ, ਕੋਈ ਨਾ, ਕੋਈ ਨਾ। ਵਾਹਿਗੁਰੂ ਮੇਰੇ ਦਾਤਿਆ ਸੱਚਾ ਪਾਤਸ਼ਾਹ।
ਪੜ੍ਹੇ ਲਿਖੇ ਸਾਰਾ ਕੁਝ ਹੋਣ ਦੇ ਬਾਵਜੂਦ ਦੇਖ ਲਓ ਹੈਂ।
ਦੇਖੋ ਤੁਸੀਂ ਸੱਚੇ ਪਾਤਸ਼ਾਹ, ਇੱਥੇ ਤਾਂ ਮੈਨੂੰ ਲੱਗਦਾ ਲਾਈਟ ਵੀ ਨਹੀਂ ਹੈਗੀ ਨਾ,
ਲਾਈਟ ਤੇ ਬਿਜਲੀ ਬਿਜਲੀ ਦਾ ਆਉਂਦਾ ਹੈ, ਜਾਂਦਾ ਹੈ, ਸਾਰਾ ਕੁਝ ਹੈਗਾ। ਲਾਈਟ ਹੈਗੀ।
ਚੱਲ ਗਈ, ਚੱਲ ਚੱਲ ਗਈ ਵੀਰੇ।
ਇੱਥੇ ਜਾਂਦੀ ਹੈ ਲਾਈਟਾਂ।
ਬਹੁਤ ਛੋਟੀ ਲਾਈਟ ਲਾਈ ਵੀ ਹੈ ਜੀ,
ਆ ਦੋ ਦਿਨ ਦੋ ਦੋ ਦਿਨ ਬਣਦੀ ਇੱਧਰ ਆਹ ਬਣਦੀ ਆ।
ਬਹੁਤ ਛੋਟੀ ਲਾਈਟ ਲਾਈ ਵੀ ਹੈ ਜੀ, ਵੀ ਮਤਲਬ ਬਾਹਰ ਨਾ ਦਿਖੇ ਜੀ।
ਹਾਂ, ਆਹ ਲਾਈ ਹੋਈ ਆ। ਹਾਂਜੀ ਹਾਂ।
ਹਾਂਜੀ, ਚਲੋ ਜੀ ਫਿਰ, ਚਲੋ ਚਲੋ, ਦੇਖ ਲਈ ਤੁਸੀਂ? ਹਾਂਜੀ ਹਾਂਜੀ, ਚਲੋ ਜੀ। ਪੁਲਿਸ ਨੂੰ ਬੁਲਾ ਕੇ ਨਾ ਆਪਾਂ ਇੱਕ ਵਾਰੀ ਜਿਹੜਾ ਇਹ ਘਰ ਦਿਖਾ ਕੇ ਫਿਰ ਆਪਾਂ ਤਲਾਸ਼ੀ ਕਰਾ ਕੇ ਨਾ ਰਿਸ਼ਤੇਦਾਰਾਂ ਨੂੰ ਬੁਲਾ ਕੇ। ਭੈਣੇ ਦੇਖੋ ਦੇਖੋ, ਆਪ ਜੀ ਦੇ ਨੇੜੇ ਆਹ ਕੰਮ ਹੋ ਰਿਹਾ ਸੀ, ਤੁਸੀਂ ਭੈਣੇ ਥੋੜਾ ਜਿਹਾ ਪਹਿਲਾਂ ਹੀ ਦੇਖਣਾ ਸੀ ਆਪਾਂ ਨੇ ਇਹ। ਦੇਖ ਲਓ, ਦੇਖੋ ਭੈਣੇ ਦੇਖੋ।
ਦੱਸੋ ਇੱਥੇ ਕਿੱਥੇ ਆ? ਇੰਨੀ ਕੁ ਜਗ੍ਹਾ ਬਚੀ ਆ ਪੈਣ ਲਈ ਬਸ, ਹੋਰ ਕੋਈ ਤਾਂ ਜਗ੍ਹਾ ਹੀ ਨਹੀਂ ਪੈਣ ਦੀ ਟਾਇਰ ਪੈ।
ਔਰ ਇੱਕ ਗੱਲ ਹੋਰ ਦੇਖੋ ਸੰਗਤ ਜੀ, ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ, ਭੈਣ ਨੇ ਵੀ ਐਮ ਏ ਤੇ ਮੁੰਡੇ ਨੇ ਬੀ ਏ ਕਰੀ ਵੀ ਆ, ਦੂਜਾ ਵੱਡਾ ਬੇਟਾ ਦਿੱਲੀ ਪੜ੍ਹ ਕੇ ਆਇਆ, ਤਿੰਨੇ ਪੜ੍ਹੇ ਲਿਖੇ, ਬਾਪੂ ਨੇ ਨੌਕਰੀ ਕਰੀ। ਔਰ ਤੁਸੀਂ ਆਪ ਅੰਦਾਜ਼ਾ ਲਾ ਲਓ ਸੰਗਤ ਜੀ, ਸਾਡਾ ਅੱਜ ਦਾ ਸਮਾਜ ਕਿੱਥੇ ਹੋ ਗਿਆ। ਇੱਥੇ ਰਿਸ਼ਤੇ ਨਾਤਿਆਂ ਦੇ ਵਿੱਚ ਜਿਹੜੀ ਗਿਰਾਵਟ ਆ ਗਈ। ਕੋਈ ਸਮਾਂ ਸੀ ਕੋਈ ਬੰਦਾ ਨਾਨਕੀ ਕੋਈ ਭੂਆ ਕੋਲੇ ਜਾ ਜਾ ਦਸ ਦਿਨ ਰਹਿੰਦਾ ਸੀ, ਉਹ ਚੀਜ਼ਾਂ ਖਤਮ ਹੋ ਗਈਆਂ। ਜਾਂ ਹਾਲਾਤ ਹੋ ਗਏ ਸਾਡੇ ਘਰਾਂ 'ਚ। ਇਸ ਕਰਕੇ ਆਪ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਦੇ ਦਿਓ, ਬਹੁਤ ਐਸੇ ਭੈਣ ਭਰਾ ਨੇ ਜਿਨ੍ਹਾਂ ਦੇ ਉੱਪਰ ਆਹ ਹਾਲਾਤ ਬਣੇ ਪਏ। ਆਓ ਜੀ,
ਲਾਓ ਗੇਟ।
ਬਾਕੀ ਬਾਹਰ ਹੋ ਕੇ ਚਲੋ ਫਿਰ ਗੇਟ ਲਾਉਣੇ ਜੀ। ਆਓ ਜੀ। ਆ ਤੁਸੀਂ ਦੇਖਿਓ ਸੰਗਤ ਜੀ, ਔਰ ਇਹਨਾਂ ਸਾਈਕਲੀਆਂ ਦੇ ਉੱਪਰ ਇਹ ਸਾਡੀ ਭੈਣ ਔਰ ਸਾਡਾ ਇਹ ਵੀਰ ਕਿਸੇ ਟਾਈਮ ਖੇਡਿਆ, ਔਰ ਅੱਜ ਦੇ ਹਾਲਾਤ ਕੀ ਬਣ ਚੁੱਕੇ ਨੇ ਔਰ ਤੁਹਾਡੇ ਸਾਹਮਣੇ ਆ। ਮਤਲਬ ਅਸੀਂ ਵੀ ਇੱਥੇ ਭਾਵੁਕ ਹਾਂ ਜੀ ਵੀ ਤੁਹਾਨੂੰ ਕਿਹੜੇ ਸ਼ਬਦਾਂ ਦੇ ਵਿੱਚ ਦੱਸੀਏ। ਕੋਈ ਸਮਾਂ ਸੀ ਇਹੋ ਜਿਹੇ ਬਸਤੇ ਲੈ ਕੇ ਸਾਡੀ ਭੈਣ ਜਿਹੜੀ ਬਾਜ਼ਾਰ ਕਾਲਜਾਂ ਦੇ ਵਿੱਚ ਯੂਨੀਵਰਸਿਟੀ ਪੜ੍ਹਨ ਜਾਂਦੀ ਸੀ, ਔਰ ਅੱਜ ਦੇ ਹਾਲਾਤ ਸਾਡੀ ਭੈਣ ਦੇ ਆਹ ਹੋ ਚੁੱਕੇ ਨੇ। ਵਾਹਿਗੁਰੂ ਮੇਰੇ ਦਾਤਿਆ। ਦੇਖੋ ਸਾਡੀ ਭੈਣ ਕੀ ਸਾਂਭੀ ਜਾਂਦੀ ਹੈ, ਜੱਗੀ ਸਵੀਟ ਤੋਂ ਕੋਈ ਮਿਠਾਈ ਦਾ ਡੱਬਾ। ਦੇਖੋ ਭੈਣ ਕੀ ਸਾਂਭੀ ਜਾਂਦੀ ਹੈ ਜੀ, ਦਵਾਈਆਂ ਦਵਾਈਆਂ ਜਾਂ ਕੁਛ ਐਸੀਆਂ ਚੀਜ਼ਾਂ ਸਾਂਭੀ ਜਾਂਦੇ ਨੇ। ਵਾਹਿਗੁਰੂ ਮੇਰੇ ਦਾਤਿਆ, ਸੱਚੇ ਪਾਤਸ਼ਾਹ ਜੀ। ਔਰ ਇਹ ਭੈਣ ਨਾ ਪੜ੍ਹੇ ਲਿਖੇ, ਆਪ ਜੀ ਨੂੰ ਅਸੀਂ ਪਹਿਲਾਂ ਵੀ ਦੱਸਿਆ, ਮਤਲਬ ਸਾਡੇ ਕੋਲੇ ਹੁਣ ਤਾਂ ਸ਼ਬਦ ਮੁੱਕ ਗਿਆ। ਦੇਖੋ ਬੁੱਕਸ ਨੇ ਜਿਹਦੇ ਵਿੱਚ ਵੀ, ਹਾਂਜੀ ਬਿਲਕੁਲ ਬੁੱਕਸ ਨੇ ਜੀ। ਇਹ ਦੇਖੋ ਪੜ੍ਹੀ ਲਿਖੀ ਆ। ਦੇਖੋ ਗੱਲ ਇਹ ਆ ਵੀ ਬਾਹਰ ਨਹੀਂ ਸੰਗਤ ਜੀ ਦੇਖਦੇ ਸੀ, ਬਾਹਰ ਕੀ ਹੁੰਦਾ, ਕਿਹੜੀ ਦੁਨੀਆ, ਉਹਦੇ ਨਾਲੋਂ ਸਾਰੀ ਨਾਲੋਂ ਇਹ ਵੱਖ ਹੋ ਚੁੱਕੇ ਸੀਗੇ। ਇਹਨਾਂ ਦੀ ਦੁਨੀਆ ਹੀ ਇਹ ਰਹਿ ਗਈ ਸੀਗੀ ਜੀ। ਚਲੋ
ਉਹ ਬਾਪੂ ਜੀ ਨੂੰ ਨਾਲੇ ਲੈ ਕੇ ਆਉਂਦੇ ਆਪਾਂ।
ਹਾਂ ਹਾਂ ਨਾਲ ਜਾਣਗੇ ਜੀ ਇੱਧਰੋਂ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਦਾਤਿਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅਸੀਂ ਆਪ ਜੀ ਨੂੰ ਪਹਿਲਾਂ ਵੀ ਸੰਗਤ ਨੂੰ ਦੱਸਿਆ ਸੀਗਾ ਜੀ। ਔਰ ਆਪ ਜੀ ਦੇਖੋ ਇੱਥੇ ਇੱਥੇ ਨਹਾਉਣਾ, ਔਰ ਇੱਥੇ ਦੇਖੋ ਸਾਡੀ ਭੈਣ ਦੇ ਕੱਪੜੇ ਇਹਦੇ ਤੇ ਹੀ ਪਏ ਨੇ। ਇੱਥੇ ਨਹਾਉਣਾ ਔਰ ਇੱਥੇ ਹੀ ਪਕਾ ਕੇ ਖਾਣਾ। ਸਾਨੂੰ ਖਾਣ ਵਾਲੀਆਂ ਚਾਰ ਦਿਖ ਰਿਹਾ ਜੀ, ਥੋੜ੍ਹਾ ਬਹੁਤਾ ਆਟਾ ਦਿਖ ਰਿਹਾ ਸੰਗਤ ਜੀ। ਇਸ ਤੋਂ ਇਲਾਵਾ ਸਾਨੂੰ ਅੰਦਰ ਸ਼ੈਂਪੂ ਦਿਖ ਰਹੇ ਨੇ ਜੀ, ਇਸ ਤੋਂ ਇਲਾਵਾ ਕੁਛ ਨਹੀਂ ਦਿਖ ਰਿਹਾ। ਅੱਗੇ ਜਾ ਕੇ ਜਿਹੜਾ ਦੇਖੀਏ ਤਾਂ ਅੰਦਰ ਗੰਦਗੀ ਹੈ ਜੀ ਬਹੁਤ ਜ਼ਿਆਦਾ, ਸ਼ੈਂਕ ਦੇ ਨੀਚੇ ਔਰ ਸ਼ੈਂਕ ਦੇ ਉੱਪਰ। ਇਸ ਹਾਲਾਤਾਂ ਦੇ ਵਿੱਚ ਇਸ ਘਰ ਨੂੰ ਬੰਦ ਕਰਿਆ ਹੋਇਆ ਸੀਗਾ ਜੀ, ਔਰ ਬਾਹਰ ਦੀ ਦੁਨੀਆ ਨਾਲੋਂ ਹੀ ਕਨੈਕਸ਼ਨ ਤੋੜ ਲਿਆ ਇਸ ਪਰਿਵਾਰ ਨੇ। ਔਰ ਇੱਦਾਂ ਮਤਲਬ ਜਿਹੜੇ ਜਿੱਥੇ ਤੱਕ ਵੀ ਰੋਸ਼ਨੀ ਆਉਂਦੀ ਸੀ ਉੱਥੇ ਹੀ ਕੁਛ ਨਾ ਕੁਛ ਲਾ ਕੇ ਇਹ ਇਹਦੇ ਨਾਲ ਬੰਦ ਕਰ ਲੈਂਦੇ ਸੀ ਵੀ ਕੋਈ ਸਾਨੂੰ ਅੰਦਰ ਨਾ ਦੇਖ ਲਵੇ। ਰੱਬ ਜਾਣੇ ਹੁਣ ਕੀ ਇਹਨਾਂ ਬੱਚਿਆਂ ਨੂੰ, ਇਸ ਪਰਿਵਾਰ ਨੂੰ ਡਰ ਕੀ ਆ, ਇਹਦਾ ਤਾਂ ਕੁਛ ਨਹੀਂ ਕਹਿ ਸਕਦੇ ਜੀ। ਹੁਣ ਇਹ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਜੀ, ਪਰ ਇੰਨਾ ਪਤਾ ਵੀ ਇਹ ਪਰਿਵਾਰ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀਗਾ ਜੀ।
ਜਿੱਥੇ ਜ਼ਮੀਨ ਪੰਜ ਕਿੱਲੇ ਹੋਵੇ, ਜਿੱਥੇ ਬੱਚੇ ਪੜ੍ਹੇ ਲਿਖੇ ਹੋਣ, ਉੱਥੇ ਦੇ ਇਹ ਹਾਲਾਤ ਬਣ ਜਾਣ, ਮਤਲਬ ਸਾਡੀ ਸਾਡੇ ਵੀ ਮਤਲਬ ਸਮਝ ਤੋਂ ਬਾਹਰ ਆ ਰਹੀ ਹੈ ਗੱਲ ਵੀ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਕੀ ਮਨਜ਼ੂਰ ਸੀਗਾ ਇਸ ਘਰ ਦੇ ਵਿੱਚ। ਕਿੰਨੀਆਂ ਖੁਸ਼ੀਆਂ ਨਾਲ ਇਸ ਘਰ ਨੇ ਬਣਾਇਆ ਹੋਣਾ ਬਾਪੂ ਜੀ ਨੇ, ਕਿੰਨੀਆਂ ਖੁਸ਼ੀਆਂ ਨਾਲ ਬਾਪੂ ਜੀ ਨੌਕਰੀ ਦੇ, ਔਰ ਉਸ ਭੈਣ ਦੇ ਚਿਹਰੇ ਤੇ ਕਿੰਨਾ ਕੁ ਨੂਰ। ਸਾਡੀ ਭੈਣ ਬਹੁਤ ਪਿਆਰੀ ਆ ਔਰ ਸਾਡਾ ਭਰਾ, ਉਹ ਬੇਬੇ ਔਰ ਬਾਪੂ ਜੀ ਬੜੇ ਪਿਆਰੇ। ਸੱਚੇ ਪਾਤਸ਼ਾਹ ਵਾਹਿਗੁਰੂ।
ਹੁਣ ਜੀ ਹੁਣ ਕਿੱਥੇ ਜੀ ਫੋਨ?
ਹੈਂ, ਬੜਾ ਹੀ ਦੇਰ ਕ- ਪਹਿਲਾਂ ਦਾ ਕਰਿਆ ਸੀ।
ਚਲੋ ਜੀ ਵੀਰੇ, ਠੀਕ ਹੈ, ਚਲੋ ਜੀ, ਚਲੋ ਚਲੋ।
ਤੇ ਬਾਬਾ ਜੀ ਜਦੋਂ ਆਏ ਆ ਉਦੋਂ ਦਾ ਫੋਨ ਕਰ ਰਹੇ ਆ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਹੁਣ ਉਹਨਾਂ ਦੀ ਵੀ ਕੋਈ ਮਜਬੂਰੀ ਹੋਊ ਵਿਚਾਰਿਆਂ ਦੀ ਜੀ।
ਠੀਕ ਆ, ਜਰਾ ਲੌਕ ਲੱਗ ਜਾ ਬਹੁਤ ਹੀ ਹੈ।
ਹਾਂਜੀ, ਆ ਗੇਟ ਝੰਮੋ ਵੀਰੇ, ਇੱਟ ਲਾਓ ਮੂਹਰੇ ਵੀਰੇ।
ਆਪ ਗੇਟ ਵੀ ਝੰਮ ਲਓ।
ਇਦਾਂ ਹੀ ਗੱਡੀ ਦੇਖ ਲਓ ਹਨਾ ਜੀ, ਕੋਈ ਮਤਲਬ ਨਹੀਂ, ਕੋਈ ਇੱਟਾਂ ਮਾਰ।
ਹੋਰ।
ਅਸੀਂ ਗੱਡੀ ਦੀ ਵੀ ਆਪਾਂ ਉਦੋਂ ਡਿਟੇਲ ਕੱਢੀ ਸੀ ਜੀ, ਇਹ ਦੋ ਹਜ਼ਾਰ ਦਸ ਦੇ ਵਿੱਚ ਇੰਸ਼ੋਰੈਂਸ ਇਹਦੀ ਹੋਈ, ਉਸ ਤੋਂ ਬਾਅਦ ਕਿਸੇ ਨੇ ਇੰਸ਼ੋਰੈਂਸ ਨਹੀਂ ਕਰਾਈ ਜੀ।
ਅੱਛਾ ਜੀ।
ਔਰ ਸੰਗਤ ਜੀ, ਇਹ ਜਿਹੜਾ ਦਰਖਤ ਆ ਨਾ ਜੀ, ਜਿਹੜਾ ਇਹ ਇਹ ਤੂਤ, ਇਹ ਇੰਨਾ ਕੁ ਵੱਧ ਗਿਆ ਸੀ, ਬਾਹਰ ਗਲੀ ਵੱਲ ਨੂੰ ਆ ਗਿਆ ਸੀ। ਮਹਾਰਾਜ ਦਾ ਸਰੂਪ ਲੈ ਕੇ ਜਾਣਾ ਸੀ, ਤਾਂ ਕਰਕੇ ਸਿੰਘਾਂ ਨੇ ਵੱਢਤਾ ਜੀ ਪੁੱਛ ਕੇ, ਅੰਦਰੋਂ ਹੀ ਹਾਕ ਵੱਜੀ, ਕਹਿੰਦੇ ਭਾਈ ਵੱਢ ਦੋ ਅੰਦਰੋਂ ਹੀ ਬਸ, ਅਦਰਵਾਈਜ਼ ਕੋਈ ਬਾਹਰ ਨਹੀਂ ਨਿਕਲਿਆ ਜੀ। ਆਹ ਹਾਲਾਤ ਸਾਡੇ ਨੇੜੇ ਤੇੜੇ ਦੇ ਹੋ ਚੁੱਕੇ ਨੇ। ਦੀਪ ਸਿੰਘ ਔਰ ਇੱਕ ਉਸ ਭੈਣ ਨੇ ਬੜੀ ਸਮਝਦਾਰੀ ਨਾਲ ਗੱਲ ਕਰੀ। ਬੇਬੇ ਜੀ ਔਰ ਉਹਨਾਂ ਦੇ ਬੇਟੇ ਅਗਰੈਸਿਵ ਹੁੰਦੇ ਸੀ, ਉਹਨਾਂ ਕਰਕੇ ਹੀ ਸਾਰੇ ਘਰ ਦੇ ਇਹ ਹਾਲਾਤ ਹੋਏ ਨੇ। ਬਾਪੂ ਜੀ ਨੂੰ ਸਾਰੀ ਸਮਝ ਆ, ਪੂਰੀ ਸਮਝਦਾਰੀ ਨਾਲ ਗੱਲ ਕੀਤੀ ਔਰ ਉਹਨਾਂ ਦੀ ਬੇਟੀ ਨੂੰ ਸਮਝ ਆ ਜੀ। ਉਹ ਬੜੇ ਪਿਆਰ ਨਾਲ ਹੌਲੀ ਹੌਲੀ ਬੇਟੀ ਕਹਿੰਦੀ, ਵੀਰੇ ਵੀ ਤੁਸੀਂ ਇੱਦਾਂ ਨਾ ਕਰੋ ਵੀ ਇਹ ਮੇਰੇ ਵੀਰੇ ਨੂੰ ਮਾੜਾ ਜਿਹਾ ਗੁੱਸੇ ਹੀ ਵੱਧ ਆਉਂਦਾ। ਔਰ ਬਾਕੀ ਦੀ ਜਿਹੜੀ ਕਿਉਂ ਇਹ ਹਾਲਾਤ ਬਣੇ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਜੀ ਵੀ ਇੱਥੇ ਤੱਕ ਕਿਵੇਂ ਹਾਲਾਤ ਪਹੁੰਚ ਗਏ ਇਸ ਘਰ ਦੇ, ਕਿਵੇਂ ਜਿਹੜਾ ਗੁਰਦੀਪ ਸਿੰਘ, ਹਰਦੀਪ ਸਿੰਘ ਜੀ, ਹਰਦੀਪ ਸਿੰਘ ਦੀ ਜ਼ਿੰਦਗੀ, ਜਿਹੜੇ ਕਿਸੇ ਟਾਈਮ ਕਿਲੇ ਦੇ ਵਿੱਚ ਡਿਊਟੀ ਕਰਦੇ ਸੀ, ਵਰਦੀ ਪਾ ਕੇ ਜਾਂਦੇ ਸੀ ਔਰ ਇੱਕ ਮਨ ਦੇ ਵਿੱਚ ਲੈ ਕੇ ਚੱਲਦਾ ਹਰੇਕ ਇਨਸਾਨ ਵੀ ਮੇਰੇ ਬੱਚੇ ਪੜ੍ਹਨਗੇ, ਡਿਊਟੀ ਕਰਨਗੇ, ਕਿਤੇ ਆਫੀਸਰ ਬਣਨਗੇ। ਬੱਚਿਆਂ ਨੇ ਬੀ ਏ ਐਮ ਏ ਵੀ ਕੀਤੀ, ਬੇਟੀ ਨੇ ਐਮ ਏ ਕੀਤੀ ਜੀ, ਬੀ ਏ ਮੁੰਡੇ ਨੇ ਕੀਤੀ ਜੀ, ਦੋਨੇ ਬੱਚੇ ਪੜ੍ਹੇ। ਤੀਜਾ ਬੇਟਾ ਵੱਡਾ ਕਿੱਥੇ ਪੜ੍ਹਿਆ ਜੀ?
ਵੱਡਾ ਵੀ ਇੱਥੇ ਹੀ ਪੜ੍ਹਿਆ ਯੂਨੀਵਰਸਿਟੀ।
ਵੱਡਾ ਵੀ ਉਹਨੇ ਕਿੰਨੀ, ਉਹਨੇ ਯੂਨੀਵਰਸਿਟੀ, ਉਹਨੇ ਵੀ ਯੂਨੀਵਰਸਿਟੀ ਕੀਤੀ ਜੀ। ਔਰ ਆਪ ਜੀ ਦੇਖ ਰਹੇ ਹੋ, ਇੰਨਾ ਪੜ੍ਹਨ ਦੇ ਬਾਵਜੂਦ ਵੀ ਅੱਜ ਘਰ ਦੇ ਆਹ ਹਾਲਾਤ ਹੋ ਗਏ ਵੀ ਤੀਹ ਸਾਲ ਅੰਦਰੇ ਕੱਢਤੇ ਜੀ। ਉਸ ਭੈਣ ਦੇ ਹੱਥ ਔਰ ਪੈਰ ਇੰਨੇ ਕੁ ਚਿੱਟੇ ਹੋਏ ਪਏ ਨੇ, ਮਤਲਬ ਜਿਵੇਂ ਆਪਾਂ ਪਾਣੀ ਦੇ ਵਿੱਚ ਰੱਖੀਏ ਪੰਜ ਸੱਤ ਦਿਨ ਡੁਬੋ ਕੇ ਪੈਰ ਉੱਦਾਂ, ਕਿਉਂਕਿ ਧੁੱਪ ਕਦੇ ਦੇਖੀ ਉਹ ਨਹੀਂ ਹੈਗੀ ਜੀ, ਕਦੇ ਉਹ ਸੂਰਜ ਦੀ ਕਿਰਨ ਚਿਹਰੇ ਤੇ ਪੈਣ ਨਹੀਂ ਦਿੱਤੀ ਹੈਗੀ ਜੀ। ਐਸੇ ਹਾਲਾਤ ਉਸ ਬੇਬੇ ਜੀ ਨੇ ਪਤਾ ਨਹੀਂ ਕਿੰਨੇ ਕੁ ਡਰ- ਜਵਾਕਾਂ ਨੂੰ ਡਰਾ ਕੇ ਰੱਖਦੇ ਸੀ, ਕੀ ਮਾਹੌਲ ਘਰ ਦਾ ਬਣ ਗਿਆ। ਬਜ਼ੁਰਗਾਂ ਨੂੰ ਬਾਹਰ ਕੱਢ ਦੇਣਾ, ਬਾਹਰ ਵਿਹੜੇ 'ਚ ਪਾਉਣਾ ਟੁੱਟੇ ਹੋਏ ਮੰਜੇ ਤੇ, ਫਿਰ ਕੁੱਟਣਾ ਉਸ ਪੁੱਤ ਨੇ ਵੀ ਤੂੰ ਸਾਰਾ ਘਰ ਖਰਾਬ ਕੀਤਾ। ਔਰ ਐਸੇ ਹਾਲਾਤ ਇਸ ਘਰ ਦੇ ਹੋ ਗਏ, ਬਾਹਰ ਸਮਾਜ 'ਚ ਕਦੇ ਨਹੀਂ ਨਿਕਲੇ। ਅਸੀਂ ਬੇਨਤੀ ਕਰਾਂਗੇ ਜਿਹੜੇ ਭੈਣ ਭਰਾਵਾਂ ਨਾਲ ਬੱਚੇ ਪੜ੍ਹਦੇ ਰਹੇ ਨੇ, ਉਹ ਸਾਡੇ ਨਾਲ ਜ਼ਰੂਰ ਗੱਲ ਕਰਿਓ। ਕੋਈ ਰਿਸ਼ਤੇਦਾਰ ਭੈਣ ਭਰਾ ਸਾਡੇ ਨਾਲ ਜ਼ਰੂਰ ਗੱਲ ਕਰੋ। ਅਸੀਂ ਤੁਹਾਡੇ ਤੋਂ ਇੱਕੋ ਸਾਥ ਮੰਗਦੇ ਹਾਂ, ਤੁਹਾਡੇ ਤੋਂ ਦੁਆਵਾਂ ਪਿਆਰ ਮੰਗਦੇ ਹਾਂ, ਤੁਹਾਡੇ ਤੋਂ ਕੁਝ ਨਹੀਂ ਮੰਗਦੇ ਜੀ। ਆਪਾਂ ਚਾਹੁੰਦੇ ਹਾਂ ਵੀ ਦੁਬਾਰਾ ਤੋਂ ਇਸ ਘਰ 'ਚ ਉਹੀ ਖੁਸ਼ੀਆਂ, ਉੱਦਾਂ ਹੀ ਜਿਹੜੇ ਇਹ ਸਾਰੇ ਬੱਚੇ ਪੜ੍ਹ ਲਿਖ ਕੇ ਆਪਣਾ ਨੌਕਰੀ ਕਰਨ, ਉੱਦਾਂ ਹੀ ਘਰ ਦੇ ਵਿੱਚ ਦੁਬਾਰਾ ਤੋਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਸਰੂਪ ਨਹੀਂ ਕਦੇ ਵੀ ਇਸ ਘਰ 'ਚ ਆਇਆ।
ਤੀਹ ਸਾਲ ਤਾਂ ਹੁਣ ਬੰਦੇ ਹੋ ਗਏ ਜੀ। ਔਰ ਸਤਾਸੀ ਦੇ ਵਿੱਚ ਇਹ ਬਿਲਡਿੰਗ ਆਲੇ ਦੁਆਲੇ ਗਵਾਂਢੀ ਆ ਕੇ ਰਹੇ ਨੇ ਸਤਾਸੀ 'ਚ। ਉਸ ਤੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਇਹ ਪਰਿਵਾਰ ਉਰੇ ਆਇਆ ਰਹਿਣ ਲਈ। ਉਸ ਤੋਂ ਬਾਅਦ ਦੇ ਆਹ ਹਾਲਾਤ ਨੇ, ਆਪ ਜੀ ਦੇਖ ਰਹੇ ਹੋ। ਕੋਈ ਚੀਜ਼ ਖਾਣ ਲਈ ਤੁਸੀਂ ਅੰਦਰ ਦੇਖਿਆ ਕਿੰਨਾ ਕੁ ਅਨਾਜ ਪਿਆ ਜੀ ਅੰਦਰ, ਇੱਕ ਮੂੰਗਫਲੀ ਸੀਗੀ ਔਰ ਥੋੜ੍ਹਾ ਜਿਹਾ ਰਾਸ਼ਨ, ਕਿੰਨਾ ਕੁ ਅਨਾਜ ਆ ਜੀ ਪੰਜ ਬੰਦਿਆਂ ਲਈ। ਪੰਜ ਬੰਦਿਆਂ ਲਈ ਦੋ ਦੋ ਗੱਠੀਆਂ ਵੀ ਨਹੀਂ ਆਉਂਦੀਆਂ ਜੀ। ਆਪ ਜੀ ਧਿਆਨ ਦਿਓ, ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਦਿਓ, ਸੰਸਥਾਵਾਂ ਨੂੰ ਜ਼ਰੂਰ ਇਤਲਾਹ ਦਿਓ ਤਾਂ ਜੋ ਆਪਾਂ ਰਲ ਮਿਲ ਕੇ ਐਸੇ ਪਰਿਵਾਰਾਂ ਦੇ ਨਾਲ ਖੜ੍ਹ ਸਕੀਏ, ਉਹਨਾਂ ਦੀ ਮਦਦ ਕਰ ਸਕੀਏ। ਕਈ ਵਾਰੀ ਕੀ ਹੁੰਦਾ, ਬੰਦੇ ਤੇ ਬਿਪਤਾ ਪਈ ਹੁੰਦੀ ਆ, ਬਾਪੂ ਜੀ ਤਾਂ ਮਜਬੂਰ ਨੇ, ਇਹਨਾਂ ਨੂੰ ਪਤਾ ਸਾਰਾ, ਪਰ ਅਸਲ ਸਾਰਾ ਕੁਛ ਉਹਨਾਂ ਨੇ ਬਿਮਾਰੀ ਨੇ, ਦਿਮਾਗੀ ਬਿਮਾਰੀ ਨੇ ਇੰਨਾ ਘੇਰ ਲਿਆ, ਕਦੇ ਬਾਪੂ ਜੀ ਨੂੰ ਨਹੀਂ ਬਾਹਰ ਨਿਕਲਣ ਦਿੱਤਾ। ਇਹ ਕੋਠੇ ਤੇ ਸੈਰ ਕਰਨ ਜਾਂਦੇ ਸੀ ਜਾਂ ਕਦੇ-ਕਦੇ ਬੱਚਾ ਬਾਹਰ ਕੁੱਟ ਕੇ ਬਾਹਰ ਬਿਠਾ ਦਿੰਦਾ ਸੀ, ਇਸ ਤੋਂ ਇਲਾਵਾ ਕੁਛ ਨਹੀਂ। ਔਰ ਇਹ ਬਾਹਰ ਸਮਾਜ 'ਚ ਵਿਚਰਦੇ ਰਹੇ ਤਾਂ ਕਰਕੇ ਠੀਕ ਨੇ। ਬੇਬੇ ਜੀ ਨੇ ਜਿਹੜੇ ਇਹ ਸਾਰਾ ਕੁਛ ਹੋ ਗਿਆ। ਔਰ ਅੱਗੇ ਜਾਂਚ ਦਾ ਵਿਸ਼ਾ, ਇਹ ਹਾਲਾਤ ਕਿਉਂ ਬਣ ਗਏ, ਕਿਉਂ ਡਰਦੇ ਰਹੇ ਵੀ ਸਾਡੀ ਕੋਈ ਜ਼ਮੀਨ ਨਾ ਲੈ ਲੇ ਜਾਂ ਸਾਡੇ ਪੈਸੇ ਨਾ ਲੈ ਲੇ, ਸਾਡਾ ਘਰ ਨਾ ਲੈ ਲੇ, ਕਿਉਂ ਡਰਦੇ ਰਹੇ? ਚੀਜ਼ ਇੱਦਾਂ ਕੋਈ ਨਹੀਂ ਲੈ ਸਕਦਾ ਸੰਗਤ ਜੀ, ਆਪ ਜੀ ਨੂੰ ਵੀ ਪਤਾ, ਕੋਈ ਆਸ਼ਰਮ ਨਹੀਂ ਲੈ ਸਕਦਾ, ਕੋਈ ਗਵਾਂਢੀ ਨਹੀਂ ਲੈ ਸਕਦਾ ਕਿਸੇ ਦੀ ਪ੍ਰਾਪਰਟੀ, ਕੋਈ ਕਿਸੇ ਦਾ ਇੱਕ ਰੁਪਿਆ ਨਹੀਂ ਚੱਕ ਸਕਦਾ ਪ੍ਰਸ਼ਾਸਨ। ਇਸ ਕਰਕੇ ਉਹ ਕਈ ਵਾਰੀ ਡਰ ਇਹੋ ਜਿਹੇ ਬੈਠ ਜਾਂਦੇ ਨੇ, ਤਾਂ ਹੀ ਉਹ ਲੁਕੋ ਲੁਕੋ ਰੱਖਦੇ ਨੇ ਆਪਣੇ ਆਪ ਨੂੰ। ਕਿਉਂ ਲੁਕਾਉਂਦੇ ਨੇ? ਕਿਉਂ ਇੱਕ ਆਵਾਜ਼ ਤੱਕ ਨਹੀਂ ਬੱਚਿਆਂ ਦੀ ਕਦੇ ਆਈ? ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜਿਹੜਾ ਛੋਟਾ ਬੇਟਾ ਸੀਗਾ ਜੀ, ਉਹ ਛੇ ਸਾਲ ਪਹਿਲਾਂ ਜਿਹੜਾ ਕੋਠੇ ਤੇ ਦੇਖਿਆ ਗਿਆ ਸੀਗਾ, ਉਹ ਦੱਸਿਆ ਕਿਸੇ ਨੇ ਵੀ ਬਹੁਤ ਵੱਡਾ ਜੂੜਾ ਇੱਕ ਵਾਰੀ ਕੋਠੇ ਤੇ ਦੇਖਿਆ ਛੇ ਸਾਲ ਪਹਿਲਾਂ, ਉਸ ਤੋਂ ਬਾਅਦ ਕਿਸੇ ਨੇ ਨਹੀਂ ਦੇਖਿਆ ਜੀ। ਹੁਣ ਆਪ ਜੀ ਸਾਰੇ ਸਮਝਦਾਰ ਹੋ, ਅਸੀਂ ਤੁਹਾਨੂੰ ਵੀਡੀਓ ਦੇ ਰਾਹੀਂ ਜਾਂਚ ਜਿਹੜਾ ਜਿਹੜਾ ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਵੀ ਆਪ ਜੀ ਦੇ ਆਲੇ ਦੁਆਲੇ ਬਹੁਤ ਐਸੇ ਭੈਣ ਭਰਾ, ਐਸੇ ਘਰ ਨੇ, ਉਹਨਾਂ ਦੇ ਨਾਲ ਜ਼ਰੂਰ ਤੁਸੀਂ ਖੜੋ, ਰਿਸ਼ਤੇਦਾਰੀਆਂ ਜ਼ਰੂਰ ਵਰਤੋ ਆਪਣੀਆਂ। ਅੱਜ ਰਿਸ਼ਤੇਦਾਰੀਆਂ ਰਹਿ ਗਈਆਂ ਬੱਚਿਆਂ ਦੀਆਂ, ਜਿਵੇਂ ਮੰਨ ਲਓ ਮੇਰੇ ਮਾਂ-ਬਾਪ ਮੇਰੇ ਨਾਲ ਵਰਤਦੇ ਨੇ ਜਾਂ ਮੈਂ ਆਪਣੇ ਬੱਚਿਆਂ ਨਾਲ ਵਰਤਾਂ, ਇਸ ਤੋਂ ਇਲਾਵਾ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਨੇ ਉਹਨਾਂ ਨੂੰ ਵਰਤਣਾ ਸ਼ੁਰੂ ਕਰੀਏ। ਨਾਨਕੇ ਜਾ ਕੇ ਆਪਾਂ ਵੀਹ ਵੀਹ ਦਿਨ ਰਹਿਣਾ ਸ਼ੁਰੂ ਕਰੀਏ, ਉਹ ਭੂਆ ਕੋਲੇ ਜਾ ਕੇ ਕੰਮ ਕਰਾਉਣਾ ਸ਼ੁਰੂ ਕਰੀਏ, ਜਾਂ ਜਾ ਕੇ ਉੱਥੇ ਸਾਰਾ ਉਹੀ ਮਾਹੌਲ ਸ਼ੁਰੂ ਕਰੀਏ, ਉਹਦੇ ਨਾਲ ਇਹ ਪ੍ਰੋਬਲਮਾਂ ਘਟਣਗੀਆਂ। ਜਦੋਂ ਕਿਸੇ ਨੇ ਕਿਸੇ ਦੇ ਆਉਣਾ ਨਹੀਂ, ਕਿਸੇ ਨੇ ਬੁਲਾਉਣਾ ਨਹੀਂ, ਤਾਂ ਐਸੇ ਹਾਲਾਤ ਘਰਾਂ ਦੇ ਵਿੱਚ ਖੜ੍ਹੇ ਹੋ ਜਾਂਦੇ ਨੇ। ਮਜਬੂਰ ਹੁੰਦਾ ਕਈ ਵਾਰੀ ਇਨਸਾਨ, ਕਰ ਨਹੀਂ ਪਾਉਂਦਾ, ਪਰ ਬਾਕੀ ਮੈਂਬਰ ਆਹ ਹਾਲਾਤ ਕ੍ਰੀਏਟ ਕਰ ਦਿੰਦੇ ਨੇ। ਆਪ ਜੀ ਤੁਸੀਂ ਸਾਰੇ ਸਮਝਦਾਰ ਹੋ, ਠੀਕ ਹੈ ਪ੍ਰਧਾਨ ਜੀ? ਕੋਈ ਗਲਤੀ ਹੋ ਗਈ ਹੋਵੇ, ਕੋਈ ਹੋਰ ਕੋਈ ਸੇਵਾ ਦੱਸੋ ਜੀ।
ਨਹੀਂ ਨਹੀਂ, ਕੋਈ ਠੀਕ ਹੈ, ਠੀਕ ਹੈ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁੱਖੀ ਗੱਡੀ 'ਚ ਬੈਠਾ ਹੀ ਬੈਠਾ। ਸੁੱਖੀ।